ਕੀ ਹਾਲ ਚਾਲ ਮਿੱਤਰੋ, ਅੱਜ ਆਪਾਂ ਆ ਗਏ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਜਿਵੇਂ ਕਿ ਤੁਸੀਂ ਪਿਛਲੇ ਵਲੌਗ ਦੇ ਵਿੱਚ ਵੇਖਿਆ ਸੀ, ਕੱਲ੍ਹ ਸਾਨੂੰ ਕੰਮ ਪੈ ਗਿਆ, ਨਹੀਂ ਤਾਂ ਤੁਹਾਨੂੰ ਸਾਰਾ ਕੁਝ ਵਿਖਾ ਕੇ ਆਉਣਾ ਹੈ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣੇ ਘਰੇ ਬਣਨ ਲੱਗਾ ਸਾਗ। ਮਾਤਾ ਹੋਣੀ ਮੈਂ ਐਂਡ ਕਰਾਈ ਜਾਂਦੇ, ਬਾਲਣ ਬੂਲਣ ਲੈ ਆਂਦਾ। ਤੇ ਮੈਂ ਚੱਲਿਆ ਹਾਂ, ਮੁੰਡੇ ਨੇ ਸੱਦਿਆ, ਕਹਿੰਦਾ ਅੱਜ ਗੇਮਾਂ ਸਾਡੇ ਸਕੂਲੇ ਤੇ ਆ ਜਾ, ਉਸ ਤੋਂ ਬਾਅਦ ਜਾਣਾ ਪਹੂਵਿੰਡ ਸਾਹਿਬ। ਤੇ ਆ ਜਾਓ ਨਾਲ ਨਾਲ, ਏਦਾਂ ਬਣੇ ਰਹੋ ਤੇ ਮਿਲਦੇ ਹਾਂ ਅੱਗੇ ਜਾ ਕੇ। ਤੇ ਪਹੁੰਚ ਚੁੱਕੇ ਆਪਾਂ ਸਕੂਲ ਜਿੱਥੇ ਗੇਮਾਂ ਚੱਲਣ ਡੀਆਂ ਵਾ ਤੇ ਇੱਥੇ ਸਪੀਕਰ ਵੀ ਪੂਰੇ ਚੱਲਣ ਡਏ ਆ। ਤੇ
As we invite our parents for a fun game.
ਹੁਣ ਗਰਾਊਂਡ 'ਚ ਚੱਲੇ ਆ, ਗਰਾਊਂਡ 'ਚ ਜਾ ਕੇ ਵਿਖਾਉਣੇ ਤੁਹਾਨੂੰ ਨਾਲ ਨਾਲ। ਵੀਰ ਹੋਣੀ ਆਪਣੇ ਆ ਗਏ ਆਪਾਂ ਨੂੰ ਲੈਣ। ਤੇ ਕਿੱਦਾਂ ਫਿਰ? ਠੀਕ ਆ, ਕਿਵੇਂ ਚੱਲਣ ਡੀਆਂ ਗੇਮਾਂ?
ਵਧੀਆ ਚੱਲਣ ਡੀਆਂ, ਆਓ ਤੁਹਾਨੂੰ ਵਿਖਾਉਂਦੇ ਰੌਣਕ ਮੇਲਾ।
ਆ ਜਾਓ ਫਿਰ ਨਾਲ ਨਾਲ।
ਆ ਜਾਓ, ਆ ਜਾਓ।
ਕਿਹੜੀ ਗੇਮ ਆ? ਸਾਰੇ ਸਰ ਸਰ ਆਉਂਦਾ।
ਤਕਰੀਬਨ ਸਾਰੀਆਂ ਖੇਡਣ ਦੇ।
ਅੱਛਾ। ਹਲੋ। ਚੱਲਣ ਡੀਆਂ। ਫੜਾਤੀ ਹੱਥ 'ਚ। ਓਏ, ਮੈਂ ਨਾ ਪੂਰਾ ਸਟੇਡੀਅਮ ਬਣਾਇਆ, ਰੰਗੋ ਰੰਗ ਪ੍ਰੋਗਰਾਮ ਚੱਲਣ ਡਿਆ।
ਆ ਬਾਟਾ ਖਾਣ ਲੱਗਾ ਈ ਆ ਓਏ।
ਇਹ ਆ ਜਾਂਦਾ ਈ।
ਜੈਂਟਸ।
ਇਹ ਮੈਂ ਨਾ ਲੌਂਗ ਜੰਪ ਲੱਗਣ ਡਿਆ ਆ, ਇਹ ਆ ਜਾਂਦਾ ਈ। ਇਹ ਜ਼ਿਆਦੇ ਬੱਚੇ ਆ ਗਏ। ਇਹ ਮੈਂ ਨਾ
ਬਹੁਤ ਵਧੀਆ ਪਾਰਟਿਸਿਪੇਟ ਹੋ ਰਿਹਾ, ਜੋ ਪੇਰੈਂਟਸ ਦਾ ਪਾਰਟਿਸਿਪੇਟ ਹੋ ਰਿਹਾ ਹੈ।
ਪੇਰੈਂਟਸ ਭੱਜਣ ਲੱਗੇ ਆ। ਇਹ ਆ ਬੀਬੀ।
ਜ਼ੋਰਦਾਰ ਤਾੜੀਆਂ।
ਜ਼ੋਰਦਾਰ ਤਾੜੀਆਂ। ਨਿੱਕੇ ਬੱਚੀਆਂ।
ਇਸੇ ਤਰ੍ਹਾਂ ਨੈਕਸਟ ਇਵੈਂਟਸ ਜਿਹੜਾ ਵਾਲੀਬਾਲ।
ਛੋਟੀ ਛੋਟੀ ਗਰਲਸ।
ਇਹ ਬਹੁਤ ਜੋਸ਼ ਨਾਲ ਖੇਡਦੇ ਹੋਏ।
Clapping for our ladies. Hootie. Come on, ladies.
ਤਾੜੀ ਮਾਰ, ਤਾੜੀ ਮਾਰ, ਤਾੜੀ।
Clapping. Girls clapping.
Clapping. ਔਰ ਗਿਆ ਈ।
First, second, third.
Very good, very good.
ਵੀਰ ਹੋਣੀ ਪੂਰਾ ਪ੍ਰਬੰਧ ਕਰ ਰਹੇ ਆ। ਇੱਧਰ ਚਣੇ ਤੇ ਇੱਧਰ ਪੂੜੀਆਂ ਨੂੰ ਕਰ ਓਏ। ਤੁਸੀਂ ਮੈਨੂੰ ਤੱਤਾ ਨਾ ਦਓ। ਪੋਲੇ ਤੂੜੀਆਂ।
ਹਾਂਜੀ, ਹਾਂਜੀ।
ਤੁਸੀਂ ਮੈਨੂੰ ਤੱਤਾ ਨਾ ਦਓ। ਖੋ ਖੋ ਦੇ ਮੈਚ ਵੀ ਚੱਲ ਗਏ ਆ। ਮੈਂ ਨਾ ਪੂਰੀ ਤਾੜੀ ਵੱਜ ਰਹੀ ਆ। ਤੇ ਬਾਜ਼ੀਆਂ ਪੈ ਜਾਂਦੀਆਂ ਖੋ ਖੋ।
ਏਦਾਂ ਬਾਜ਼ੀਆਂ ਪੈਂਦੀਆਂ।
ਨਾਲ ਦੀ ਨਾਲ ਹੀ।
ਲੈ ਭੱਜਾਂ ਤੇ ਬੜਾ ਜ਼ੋਰ ਲਾ ਕੇ।
ਵੇਖੀਂ, ਵੇਖੀਂ, ਵੇਖੀਂ ਮੇਰਾ।
ਜੀ, ਪ੍ਰਧਾਨ ਜੀ ਸਾਡੇ।
ਉਹ ਕੁੜੀਆਂ ਵੀ ਹੈਗੀਆਂ। ਉਹ ਡਿੱਗ ਗਈਆਂ ਵਿਚਾਰੀਆਂ।
ਮਿਸਟਰ ਮਨਪ੍ਰੀਤ।
ਚੱਲ ਕੋਈ ਨਹੀਂ।
ਇਹ ਨਾਲ ਸਰ ਨਾਲ ਲੈ ਕੇ ਆਇਓ। ਬੱਚਿਆਂ ਨੂੰ ਆਪਾਂ ਸਨਮਾਨ ਕਰੀਏ।
ਖੋ ਖੋ ਦਾ ਕੀ ਵੇਖਣਾ, ਦੌੜਾਂ ਦੂੜਾਂ ਵੇਖਾਂਗੇ। ਵਾਲੀਬਾਲ ਵੀ ਹੋਣ ਜਾ ਰਿਹਾ ਥੋੜੇ ਚਿਰ ਬਾਅਦ, ਨਾਲ ਨਾਲ ਬਣੇ ਰਹੋ। ਹੈਂ, ਨਾਲ ਨਾਲ ਬਣੇ ਰਹੋ, ਹਨਾ।
ਬਣੇ ਰਹੋ।
ਆਹ ਵੇਖੋ ਕੋਈ ਚਾਹ ਕਿੰਨੀ ਵਾਰੀ ਚਾਹ ਪੀ ਲਈ ਸਵੇਰ ਦੀ ਸੱਚ?
ਸਪੋਰਟ ਦਿੰਦੇ ਰਹੋ।
ਵਿਹਲੇ ਪੰਜ ਛੇ ਵਾਰੀ ਚਾਹ ਹੀ ਪੀ ਲਈ, ਹੋਰ ਤੇ ਕੋਈ ਬਚਿਆ ਨਹੀਂ ਇਹਨਾਂ ਨੂੰ।
ਆਪਾਂ ਵਿਹਲੀ ਕਰਨ ਉਹ ਲਾਤਾ ਈ।
ਮੁੰਡਿਆਂ ਦਾ ਮੈਚ ਫਸ ਗਿਆ, ਡਰਾ ਹੋ ਗਿਆ ਸੀ, ਦੋਵਾਂ ਦਾ ਇਕੱਠਾ ਲੱਗਾ ਸੀ ਤੇ ਉਹ ਦੋ ਵੀਰ ਹੁਣ ਲਾਉਣ ਜਾ ਰਹੇ ਨੇ ਫੇਰ ਦੁਬਾਰਾ। ਇੱਕ ਆਹ ਵੀਰ ਤੇ ਇੱਕ ਆਹ ਨੀਲੀ ਪੱਗ ਵਾਲਾ।
ਮੇਰਾ ਵੀਰ।
ਕਹਿੰਦੇ ਵੀਰ ਨੇ ਪੂਰੇ ਜੋਸ਼ ਨਾਲ ਇਹ ਆ ਟੱਪ ਗਿਆ, ਸਾਰਾ ਹੀ ਟੱਪ ਗਿਆ। ਲੰਘੋ ਕੁੜੀਓ ਛੇਤੀ।
ਵਾਲੀਬਾਲ ਦੀਆਂ ਦੋ ਅਦਰ ਸਕੂਲਾਂ ਤੋਂ ਵਾਲੀਬਾਲ ਦੀਆਂ ਟੀਮਾਂ ਆਈਆਂ ਨੇ, ਤੇ ਪਲੀਜ਼ ਮੇਰੇ ਕੋਲ ਉਹਨਾਂ ਦੇ ਡੀਪੀ ਸਾਹਿਬਾਨ ਜਾਂ ਟੀਮ।
ਉਹ ਪਾ ਦੋ ਯਾਰ, ਮੁੰਡਾ ਕਹਿੰਦਾ ਨੇ। ਮੁੰਡਾ ਕਹਿੰਦੇ ਪੂਰੇ ਜੋਸ਼ ਚ ਆ ਗਿਆ।
ਹਾਂਜੀ।
ਆ ਲਓ। ਤੋੜ ਗਿਆ ਰਿਕਾਰਡ। ਕੀ ਕਹਿਣਾ ਚਾਹੋਗੇ ਤੁਸੀਂ ਇਹ ਮੁੰਡੇ ਬਾਰੇ?
ਇਸੇ ਹੀ ਤਰ੍ਹਾਂ ਜਿਹੜਾ
ਬਾਬੇ ਦੇ ਰੰਗ ਆ।
ਵੇਖਣਾ ਆ, ਉਸ ਤਰ੍ਹਾਂ ਫ੍ਰੀ ਗੋਲਾ ਸੁੱਟਿਆ ਸੀ, ਕਿੰਨਾ ਸੀ?
ਗਰਲਸ, ਜਲਦੀ ਪਹੁੰਚੋ ਗਰਾਊਂਡ 'ਤੇ।
9-20, 9-20 ਮੇਰਾ ਸੀ ਤੇ ਬਾਕੀਆਂ ਨੇ ਕਿੰਨਾ ਸੀ?
9-10, 9-8।
ਰਿਕਾਰਡ ਤੋੜੇ ਆ ਅੰਡਰ 19 ਦੇ ਗੋਲੇ ਨਾਲ। ਆੜੇ ਨਾ।
ਟੀਚਰ ਸਾਹਿਬਾਨ ਆਪਣੇ ਆਪਣੇ
ਤੋੜ ਤੇ ਰਿਕਾਰਡ ਕਿ ਨਹੀਂ, ਦੱਸੀਂ? ਬੰਦ ਤੇ ਆ ਤੇ।
ਜਾਂ ਟੀਚਰ ਨੇ ਕਿ ਮੇਰੇ ਬੱਚੇ ਦਾ ਜਿਹੜਾ ਈਵੈਂਟ ਛੁੱਟ ਗਿਆ, ਉਹ ਖੁਦ
ਹੁਣ ਕੁੜੀਆਂ ਦੌੜਾਂ ਲਾਉਣ ਲੱਗੀਆਂ। ਜ਼ਿੰਮੇਵਾਰ ਹੋਏਗਾ। ਸੁਣਾ, ਟੀਚਰ ਖੁਦ ਜ਼ਿੰਮੇਵਾਰ ਹੋਏਗਾ। ਉਧਰ ਵਾਲੀਬਾਲ ਵੀ ਚੱਲ ਗਿਆ।
ਤੋਂ ਬਿਨਾਂ ਹੋਰ ਕੁਝ ਨਹੀਂ ਕਰ ਰਿਹਾ ਟੀਚਰ। ਹੁਣ ਪਲੀਜ਼ ਸਾਊਂਡ ਪਲੀਜ਼ ਬੰਦ ਕਰ ਦਿੱਤਾ ਜਾਵੇ, ਪਲੀਜ਼।
ਦੀ ਰੇਸ ਹੋਣ ਜਾ ਰਹੀ ਆ।
ਇੱਧਰ ਅੰਡਰ 14 ਦੀ ਰੇਸ ਹੋਣ ਲੱਗੀ ਆ।
ਕਿ ਕੋਈ ਵੀ ਟੀਚਰ ਗੌਰ ਨਹੀਂ ਕਰ ਰਿਹਾ।
ਕਹਿੰਦੇ ਮੈਂ ਨਾ ਪੂਰੀਆਂ ਐ, ਖਿੱਚ ਦੋ, ਖਿੱਚ ਦੋ ਕੁੜੀਓ, ਖਿੱਚ ਕੇ, ਖਿੱਚ ਕੇ। ਆ ਫਿਨਿਸ਼ਿੰਗ ਲਾਈਨ ਤੇ ਪਹੁੰਚਦੇ ਆਪਾਂ।
Very good, girls.
Very good, girls.
ਸਾਰੇ ਪਲੀਜ਼ ਪ੍ਰੈਕਟਿਸ ਕਰੋ। Come on. Clapping, students.
ਦੂਜਾ ਚੱਕਰ ਸ਼ੁਰੂ ਹੋ ਗਿਆ ਹੈ।
Very good, girls.
Team.
Please student track ਖਾਲੀ ਕਰ ਦੇਣ ਪਲੀਜ਼। ਉਹ ਹੂਟਿੰਗ, ਵੈਰੀ ਗੁੱਡ।
ਛੋਲੇ ਖਾ ਰਹੀਆਂ, ਬਹੁਤ ਭੱਜ ਰਹੀਆਂ ਨੇ।
ਪਹੁੰਚੋ, ਪਹੁੰਚੋ।
Very good, very good.
ਕਹਿੰਦੇ ਆਹ ਕੁੜੀ ਲੈ ਗਈ ਪਹਿਲਾ number.
Very good, very good, good, good ਬੇਟਾ, ਗੁੱਡ।
200 ਮੀਟਰ ਦੀ ਦੌੜ 'ਚ ਪਹਿਲਾ ਨੰਬਰ, ਦੂਜਾ,
ਥਰਡ, ਵੈਰੀ ਗੁੱਡ।
ਬਾਕੀ ਰਾਹ 'ਚ ਸੌਂ ਸੌਂ ਗਈਆਂ।
ਅੱਗੇ ਇਸੇ ਤਰ੍ਹਾਂ ਆਓ।
ਔਰ ਰੁਕ ਰੁਕ ਗਈਆਂ ਬਾਕੀ ਅੱਧੇ ਬੱਚੇ।
ਸੀਨੀਅਰ ਸਟੂਡੈਂਟਸ, ਆਓ ਆਪਣਾ।
ਅਮਨ, ਅਮਨ, ਖਿੱਚ ਦੇ।
ਆਹ ਵੇਖ ਲਾ।
ਉਹ ਦੂਜੇ ਨੰਬਰ ਵਾਲੇ ਨੂੰ ਫੀਮ ਖਵਾਈ ਇੰਨੀ ਮੋਟੀ ਗੋਲੀ ਬਣਾ ਕੇ, ਜਾਂਦਾ ਕਿ ਨਾ ਉੱਡਦਾ?
Very good, boys.
ਵੇਖੀਂ ਐ, ਹੁਣ ਵੇਖੀਂ ਅੱਗੇ ਹੁੰਦਾ ਹੁਣ। ਐਂਡ ਤੇ ਤੈਨੂੰ ਪਤਾ। ਅਮਨ ਓਏ! ਅਮਨ!
ਆ ਗਿਆ ਈ ਬੌਂਦਲ ਕੇ ਫੀਮ ਵਾਲਾ।
ਫੀਮ ਵਾਲਾ ਬੌਂਦਲ। ਉਹ ਫੀਮ ਕਿੰਨੇ ਖਵਾਈ?
Very good, very good, boys.
Very good, very good, very good.
ਪਾਪਾ।
ਓਕੇ। ਚਲੋ ਬੇਟਾ, ਅੰਡਰ 40 ਵਾਲੇ ਜਲਦੀ ਅੰਡਰ।
ਇੱਕ ਹੋਰ ਕੰਪੀਟੀਸ਼ਨ ਹੋਇਆ ਚਾਹ ਪੀਣ ਦਾ ਤੇ ਵੀਰ ਤੀਜੇ ਨੰਬਰ ਤੇ ਆ ਗਿਆ ਚਾਹ ਪੀਣ 'ਚ। ਪਹਿਲੇ ਤੇ ਕਿਹੜਾ ਆਇਆ, ਚੱਲ ਗਿਆ ਉਹ? ਪਹਿਲੇ ਤੇ ਹੋਰ ਕੋਈ। ਉਧਰ ਪੂਰੀ ਰੌਣਕ ਬੱਝੀ ਆ। ਮਾਨ ਨੌ ਜਾਣੇ ਹੁੰਦੇ ਰੱਸੇ 'ਚ ਤੇ ਕਿੰਨੇ ਜਾਣੇ ਲੱਗੇ ਸੀ?
13 ਜਾਣੇ।
13 ਨਹੀਂ, ਜ਼ਿਆਦੇ ਸੀ, 15-16 ਕੁ ਹੈਗੇ ਸੀ। ਤੇ ਹੁਣ ਸਾਰੇ ਘਰੋ ਘਰੀ ਚੱਲੇ ਆ ਤੇ ਅਸੀਂ ਵੀ ਚੱਲੇ ਆ, ਪਹੂਵਿੰਡ ਸਾਹਿਬ ਜਾਂਦੇ ਹੁਣ, ਜਾ ਕੇ ਤੇ ਸੇਵਾ ਕਰਦੇ ਆ।
MRS ਦੇ ਜਿਹੜੇ ਡੀਪੀ ਸਾਹਿਬਾਨ ਨੇ, ਉਹ ਪਲੀਜ਼ ਮੰਚ ਤੇ ਪਹੁੰਚਣ।
ਹੁਣ ਪਹੂਵਿੰਡ ਸਾਹਿਬ ਚੱਲੇ ਆ ਵੀਰ ਹੁਣ। ਉਧਰ ਵੀਰ ਹੁਣੀ ਜਿੱਤ ਆਏ ਆ। ਖੂਨਦਾਨ ਕੀਤਾ ਏ?
ਹਾਂਜੀ, ਟਰਾਫੀ ਮੈਂ ਸਰ ਨੂੰ ਦੇ ਆਇਆ।
ਨਹੀਂ, ਕਿੰਨਵੇਂ ਨੰਬਰ ਤੇ ਆਏ ਜੇ?
ਪਹਿਲੇ ਤੇ ਆਪਾਂ ਆਏ ਆ।
ਰੱਸੇ ਨੂੰ ਕਿੰਨੇ ਜਾਣੇ ਲੱਗੇ ਹੋ?
ਲੱਗੇ ਹਾਂ ਆਪਾਂ ਨੌ ਜਾਣੇ।
ਨੌ? ਸੱਚੋ ਸੱਚ ਦੱਸੋ ਨਾ। ਨਹੀਂ, ਨਹੀਂ, ਸੱਚ ਦੱਸੋ ਵੀਰ ਜੀ। ਨਹੀਂ, ਨਹੀਂ, ਸੱਚੋ ਸੱਚ। ਚਲੋ, ਨਹੀਂ, ਸੱਚੋ ਸੱਚ। ਨਹੀਂ, ਫਿਰ ਵੀ 20 ਕੁ ਹੈਗੇ ਸੀ, 20 ਕੁ ਹੈਗੇ ਸੀ।
ਧੱਕਾ ਹੋਣਾ।
ਉਧਰ ਵੇਖੋ ਮੈਂ। ਅੜ ਗਏ ਸਿੰਘ, ਅੜ ਗਏ ਸਿੰਘ। ਜਾ ਗਾਵੀ, ਓ ਜਾ ਗਾਵੀ। ਜਾ, ਜਾ, ਗਾਵੀ ਵੜ ਜਾ, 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 ਜਾ। ਆ ਲੈ ਗਈ, ਆ ਲੈ ਗਈ।
ਜਿਤਾ ਤਾ, ਜਿਤਾ ਤਾ।
ਮੈਂ ਖਿੱਚੋ, ਮੈਂ ਲਾ ਯਾਰ, ਕੁੰਡੀਆਂ ਸਿੰਘ ਫਸ ਗਏ। ਬੱਲੇ, ਮੈਂ ਖਿੱਚੋ, ਮੈਂ ਖਿੱਚੋ, ਮੈਂ ਅੱਜ ਪਤਾ ਲੱਗ ਰਿਹਾ। ਮੈਂ ਖਿੱਚੋ, ਹਾਰਨਾ ਨਹੀਂ ਚਾਹੀਦਾ। ਮੈਂ ਚਲੋ, ਚਲੋ, ਜਿੱਤ ਗਏ। ਮੈਂ ਚਲੋ, ਚਲੋ, ਮੈਂ ਚਲੋ, ਮੈਂ ਨਹੀਂ, ਓ ਨਹੀਂ।
ਪ੍ਰਿੰਸੀਪਲ ਸਾਹਿਬਾਨ, ਜਿਨ੍ਹਾਂ ਦਾ ਨਾਮ ਅਨਾਉਂਸ ਨਹੀਂ ਹੋ ਸਕਿਆ, ਉਹਨਾਂ ਤੋਂ ਮਾਫੀ ਮੰਗਦੇ ਆ। ਔਰ ਜਿਹੜੇ ਸਕੂਲ ਸਾਡੇ ਕੋਲ ਅਦਰ ਸਕੂਲ ਆਏ ਨੇ,
ਇੱਕ ਬੇਨਤੀ ਆ, ਇੱਥੇ ਨਾ ਪਿਓ।
ਉਹਨਾਂ ਦੇ
ਇੱਥੇ ਨਾ ਹੀ ਪਿਓ ਵਾਕਈ।
ਮੈਂ ਪੈ ਕੇ ਬਹੁਤ ਪਛਤਾਉਣਾ, ਹੁਣ ਮੈਂ ਇੱਥੋਂ ਹਟ ਜਾਣਾ ਬਸ।
ਆ ਜਿਹੜੇ ਬੱਚੇ ਆ।
ਪਹੁੰਚ ਗਏ ਆ, ਪਹੂਵਿੰਡ ਸਾਹਿਬ ਪਹੁੰਚ ਗਏ ਆ ਤੇ ਹੁਣ ਚੱਲੇ ਲੰਗਰ 'ਚ। ਆ ਚੱਲ ਰਿਹਾ ਪੰਡਾਲ ਆ ਇੱਥੇ। ਕੱਲ ਕਹਿੰਦੇ ਬਹੁਤ ਹੀ ਧੂਮ ਧਾਮ ਨਾਲ ਮੇਲਾ ਮਨਾਇਆ ਜਾਣਾ ਤੇ ਗੋਭੀ ਵਾਲੇ ਪਕੌੜੇ, ਪਨੀਰ ਵਾਲੇ ਸਾਰੇ ਚੱਲਣਗੇ ਤੇ ਬਦਾਮਾਂ ਵਾਲਾ ਦੁੱਧ ਵੀ।
ਨਾਲ ਬਦਾਮਾਂ ਵਾਲਾ ਦੁੱਧ।
ਹੁਣ ਮੋਟਰਸਾਈਕਲ ਖੜਨ ਲੱਗੇ ਉੱਧਰ ਤੇ ਚਲੋ ਨਾਲ ਨਾਲ ਮਿਲਦੇ ਆ। ਪਹੁੰਚ ਗਏ ਆ ਜੀ ਤੇ ਪੂਰੀਆਂ ਤਿਆਰੀਆਂ ਚੱਲ ਰਹੀਆਂ ਵਾ, ਪੂਰੀਆਂ ਤਿਆਰੀਆਂ ਚੱਲ ਰਹੀਆਂ ਵਾ। ਕਹਿੰਦੇ ਗੋਭੀ ਗੋਭੋ ਗੋਭੀ ਹੋਇਆ ਕੰਮ।
ਤੂੰ ਜਿਹੜੇ ਗੁਰਪਾਲ ਨਾਲ ਸਟੇਟਸ ਲਾਉਣਾ ਨਾ।
ਕੋਈ ਨਹੀਂ, ਗੁਰਪਾਲ ਆਪਣਾ ਭਰਾ ਹੀ ਆ।
ਆ ਜੱਟ ਤੇ ਉਹਦਾ ਮੈਨੂੰ ਆੜੀ।
ਓ ਨਾ। ਜੈਕਟ ਚੋਰਾ ਖੋਹੀ ਊ।
ਨਵੀਆਂ ਨਹੀਂ ਲਈਆਂ ਜਾਣ ਡਈਆਂ।
ਤੇ ਆ ਵੀਰ ਭਰਾ ਸੇਵਾਦਾਰ ਬਾਬਾ ਜੀ ਆਉਂਦੇ ਜੈਕਟਾਂ ਤੋਂ ਲੜ ਪਏ ਆ। ਤੇ ਆਹ ਵੀਰ ਸਾਡੇ ਕਰਨ ਵੀਰ, ਮੋਹਤਬਰ ਸੇਵਾਦਾਰ ਸਾਡੇ ਵੀਰ, ਮੋਹਤਬਰ ਵੀਰ, ਸੇਵਾਦਾਰ ਵੀਰ, ਆਪਣੇ ਭਰਾ ਇਹ ਭਾਲੇ ਹੋਣਾਂ ਵੱਲੋਂ ਫਰਮਾਇਸ਼ ਹੋਈ ਆ ਕਿ ਵੀਰ ਜੀ ਵੀਡੀਓ ਬਣਾ ਕੇ ਪਾਓ।
ਚਾਅ ਪੂਰਾ ਕਰ ਲੈਣਾ ਜੈਕਟ ਜੀ ਪਾ ਕੇ।
ਆ ਵੇਖੋ ਵੀਰ ਜੀ, ਭਾਲੇ ਭਾਲੇ ਹੋਣਾਂ ਨੂੰ ਸਤਿ ਸ੍ਰੀ ਅਕਾਲ ਬੁਲਾਓ।
ਨਾ ਪੂਰਾ ਕਰ, ਗੋਭੀ ਕੱਟ।
ਅਰੇ ਖਾਲਸਾ ਵੀਰ ਫਤਿਹ ਬਾਬਾ ਜੀ, ਕੀ ਹਾਲ ਹੈ?
ਨਜ਼ਾਰੇ ਨਜ਼ਾਰੇ ਆ ਤੇ ਆ ਵੀਰ ਹੁਣੀ ਖਲੋਤੇ, ਵੀਰ ਮਾਲੇ ਵਰਿੰਦਰ ਹੁਣੀ। ਇਹ ਬਾਹਰੋਂ ਬੰਦਿਆਂ ਦੇ ਫੋਨ ਆਏ ਕਿ ਨਗਰ ਕੀਰਤਨ ਦੀ ਸਾਰੀ ਵੀਡੀਓ ਕਿਵੇਂ ਲੰਗਰ ਦੀ ਤਿਆਰੀ ਹੁੰਦੀ ਆ। ਚਲਾਓ।
ਮੈਂ ਪਾਰ ਓਏ ਇਹਨੂੰ ਕਹ ਜਾ ਤੂੰ ਵੀ ਲਾ, ਮੈਨੂੰ ਨਹੀਂ ਪਤਾ।
ਓਏ।
ਜ਼ੋਰ। ਤੇ ਗੋਭੀ ਚੀਰ ਰਹੇ ਆ, ਇਹਨੇ ਫਿਰ ਪਕੌੜੇ ਚੱਲਣੇ ਗੋਭੀ ਵਾਲੇ ਹੀ।
ਵਿੱਚੇ ਕਹਿ ਦਿੰਦਾ ਸੀ, ਹਾਂ, ਕਿੱਦਾਂ, ਠੀਕ ਆ, ਵਿੱਚੇ ਬੰਦੇ।
ਲੜ ਪੋ, ਲੜ ਪੋ, ਜੁੰਡੇ ਜੁੰਡੀ ਹੋਵੋ।
ਤੇ ਤੂੰ ਵੀਡੀਓ ਬਣਾਵੀਂ।
ਤੇ ਹੋਰ।
ਇੱਧਰ ਵੇਖੋ, ਨਾਲ ਹੀ ਫੋਨ ਕੱਢ ਲਿਆ। ਇੱਕ ਜਣੇ ਨੇ ਫੋਨ ਕੱਢਿਆ, ਸਾਰੇ ਨੇ ਕੱਢ ਲਏ।
ਜੀ, ਮੈਂ ਪੋਸਟ ਪਾਉਣਾ, ਵੇਖੋ ਕਿੱਦਾਂ ਦੀ ਆਈ।
ਗਾਣਾ ਦੱਸਣ ਲੱਗਾ।
ਗਾਣਾ ਦੱਸਣ ਡਿਆ ਵੀਰ ਆਪਣਾ।
ਤੂੰ ਵੀ ਦੱਸ ਦੇ ਕੁਛ ਓਏ।
ਮੇਰੇ ਟਿਕਣ ਹੀ ਨਹੀਂ ਦਿੰਦੇ, ਬੇਇੱਜ਼ਤੀ ਕਰੀ ਜਾਂਦੇ ਜੋ ਤੇ।
ਕੀ ਗੱਲ ਵੀਰ, ਪੈਂਟ ਕੋਟ ਦੀ ਸਵਾਈ ਏ? ਟੀ ਬ੍ਰੇਕ ਆ ਗਈ ਆ, ਵੀਰ ਹੁਣੀ ਸਾਰੇ ਚਾਹ ਪੀਣ ਲੱਗੇ ਆ।
ਬੱਕਰਾ ਨਹੀਂ ਵੱਢਣ ਦਾ ਮੇਰਾ ਭਰਾ, ਧਿਆਨ ਨਾਲ।
ਫੇਰ ਇੱਕ ਵਾਰੀ।
ਮੈਂ ਕਿਹਾ ਵੀਰ ਜੀ, ਆਪਾਂ ਬੱਕਰਾ ਨਹੀਂ ਵੱਢਣ ਦਾ, ਧਿਆਨ ਨਾਲ।
ਠੀਕ ਆ ਜੀ। ਤੇ ਆ ਵੀਰ ਜੀ, ਆ ਜਾਓ, ਚਾਹ ਛਕ ਲਓ ਸਾਰੇ ਵੀਰ ਭਰਾ। ਚਾਹ ਪੀ ਲਓ ਵੀਰ ਜੀ।
ਚਾਹ ਪੀ ਲਓ ਵੀਰ ਜੀ ਪਹਿਲਾਂ ਸਾਰੇ।
ਹਾਂ, ਮੇਰਾ ਮੂੰਹ ਲਿਆਈਂ। ਸੋਹਣਾ ਆ। ਲਾਈਟ ਕਿੱਧਰੋਂ?
ਬੇਨਤੀ ਕਰ ਪਹਿਲਾਂ, ਬੇਨਤੀ ਕਰ।
ਹੱਥ ਨਹੀਂ ਆਉਣਾ ਚਾਹੀਦਾ ਵਿੱਚ ਤੇਰਾ।
ਚੱਲ। ਕਿਹੜਾ ਕਿਹੜਾ ਲੰਗਰ ਸੀ ਆਪਣੇ ਕੋਲ?
ਆਪਣੇ ਪਾਲਕ ਵਾਲਾ।
ਵੀਰ ਜੀ, ਪਾਲਕ ਦੇ ਪਕੌੜੇ, ਗੋਭੀ ਦੇ ਪਕੌੜੇ। ਰਹਿਣ ਦੇ, ਮਗਰ ਜੋਧਾ ਆ ਗਿਆ ਈ, ਰਹਿਣ ਦੇ।
ਆਲੂ ਵਾਲੇ ਵੀ।
ਮੁੱਖ ਸੇਵਾਦਾਰ ਬਾਬਾ ਕਰਨਜੀਤ। ਬਾਬਾ ਕਰਨਜੀਤ।
ਬਾਬਾ ਕਰਨ ਉਰਫ ਕਰਨਦੀਪ ਸਿੰਘ ਉਰਫ ਕਰਨ ਕੇਲੀ।
ਓਏ।
ਵੀਰ ਆਪਣੇ ਹੁਣ ਆਲੂ ਲੱਦ ਰਹੇ ਆ, ਆਲੂ ਵਾਲੇ ਪਕੌੜੇ ਵੀ ਚੱਲਣੇ ਦਿਨੇ। ਤੇ ਆ ਵੀਰ ਸਾਹਣ, ਸਾਹਣ ਜੱਟ ਝੋਟਾ। ਆ ਵੀਰ ਹੋਣੀ ਅੰਦਰ ਸੇਵਾ ਕਰ ਰਹੇ ਆ ਤੇ ਦੋ ਤਿੰਨ ਵੀਰ ਉਹ ਲੱਗੇ ਆ। ਇੱਕ ਵੀਰ ਇੱਥੇ ਚਾਹ ਪਵਾਉਣ ਆਇਆ ਹੋਵੇ। ਨਹੀਂ, ਨਹੀਂ, ਅੰਦਰ ਨਹੀਂ ਜਾਣਾ। ਆਲੂ ਵੀ ਛਿੱਲਣ ਦੇ ਉਧਰ ਆਉਂਦੀ ਆ। ਹਾਂ, ਮੈਂ ਆਲੂ ਛਿੱਲਣ ਆ। ਵੀਰ ਜੀ, ਇੱਥੇ ਵੀਰ ਆਲੂ ਸਾਹਿਬ ਛਿੱਲ ਰਹੇ ਆ, ਪਵਿੱਤਰ ਵੀਰ ਹੋਣੀ। ਇਹ ਭਾਲੇ ਹੋਣਾਂ ਫਰਮਾਇਸ਼ ਕੇ ਪਾਈ ਹੈਗੀ, ਵੀਡੀਓ ਬਣਾ ਕੇ ਪਾਇਓ ਸਾਰੀ ਨਗਰ ਕੀਰਤਨ ਦੀ। ਤੇ ਉਹ ਇੱਥੋਂ ਧੋ ਕੇ, ਉਹ ਇੱਥੋਂ ਛਿੱਲ ਕੇ ਤੇ ਉਹ ਬਾਹਰ ਜਾ ਕੇ ਧੋਵਦੇ ਆ, ਹਨਾ? ਉੱਥੋਂ ਧੋ ਕੇ ਆ ਇੱਥੋਂ ਗਾਰਾ ਗੂਰਾ ਵੀ ਨਿਕਲਦਾ ਇੱਥੋਂ। ਸਬਜ਼ੀਆਂ ਸੁਬਜ਼ੀਆਂ ਬਣ ਗਈਆਂ। ਸਰਜੀਤ ਵੀਰ ਜੀ, ਇੱਧਰ ਨੂੰ ਮੂੰਹ ਕਰੋ। ਗਰਮ ਗਰਮ ਚਾਹ। ਗਾਇਸ ਵੀਰੇ।
ਗਾਇਸ ਵੀਰੇ, ਹਮ ਬਣਾ ਰਹੇ ਮਿੱਠੀ ਮਿੱਠੀ ਚਾਹ। ਗਾਇਸ ਵੀਰੇ, ਆਪ ਛਕੋ।
ਤੇ ਇਹ ਲੰਗਰ ਹਾਲ ਦੀ ਜਿੱਥੋਂ ਸਾਰੀ ਸਬਜ਼ੀ ਬਣਦੀ, ਪਹੂਵਿੰਡ ਸਾਹਿਬ।
ਮੁੱਖ ਸੇਵਾਦਾਰ ਇੱਧਰ ਹੈ।
ਮੁੱਖ ਸੇਵਾਦਾਰ ਵੇਖ ਲਓ। ਇਹ ਨਹੀਂ ਪਤਾ ਹੁਣ ਬੰਦ ਕਿੱਥੋਂ ਹੋਣਾ, ਛੱਡ ਤੇ ਲਿਆ।
ਸਾਨੂੰ ਤੇ ਚਾਹ ਗਰਮ ਕਰਨੀ ਵੀ ਨਹੀਂ ਆਉਂਦੀ। ਹੱਥ ਲਾ ਲਾ ਕੇ ਵੇਖਣ ਡਏ ਆ ਤੇ ਗਰਮ ਹੋ ਰਹੀ ਹੈ ਤੇ ਨਹੀਂ।
ਵੀਰ ਹੁਣੀ ਆਪਣੇ ਪ੍ਰਸ਼ਾਦਾ ਲੈ ਕੇ ਆ ਗਏ ਆ, ਬਹੁਤ ਹੀ ਸੇਵਾ ਕਰ ਰਹੇ ਆ ਸੰਗਤਾਂ ਲਈ। ਆ ਦਾਲ ਤੇ ਫੁਲਕੇ ਲੈ ਕੇ ਆ ਗਏ ਆ।
ਦਾਲ ਬਾਬਾ ਜੀ।
ਆ ਵੇ ਗੱਦਾ ਵਿਛਾਇਆ ਗਿਆ, ਪੰਗਤ ਲਾ ਲਓ। ਆ ਜਾਓ ਸੰਗਤੋ, ਪ੍ਰਸ਼ਾਦਾ ਛਕ ਲਓ। ਸੰਗਤੋ, ਆ ਜਾਓ, ਪ੍ਰਸ਼ਾਦਾ ਛਕ ਲਓ। ਸੰਗਤ ਸਾਹਿਬ ਆ ਧਰਨੇ ਤੇ ਆਏ ਵੀਰ। ਹੈਂ?
ਵੀਰ ਹੁਣਾਂ ਦੀ ਫਰਮਾਇਸ਼ ਤੇ ਵਲੌਗ ਬਣਿਆ ਤੇ ਹੁਣ ਕਹਿੰਦੇ ਕੀ ਕਵਾਂ।
ਬਾਹਰੋਂ ਮਿਲੇ।
ਕਹਿਣਾ ਕੀ ਆ, ਭਰਾਵਾ ਮੱਤ ਬੁੱਧ ਬਖਸ਼ੇ ਵਾਹਿਗੁਰੂ, ਬਾਬਾ ਦੀਪ ਸਿੰਘ ਮੱਤ ਬੁੱਧ ਬਖਸ਼ੇ ਸਾਨੂੰ, ਕੰਮ ਕਾਰ ਸਾਨੂੰ ਵਾਧੂ ਮਿਲੇ, ਠੀਕ ਆ।
ਭੈਣ ਚੋ ਬੋਲਿਆ ਨਾ ਸੋਚੀਂ, ਤੂੰ ਸਾਲੇ ਇਹ ਕਹਿ ਕੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਕਿ ਬੰਦੇ ਲਾਵੇ ਜਿਹੜੇ ਉੱਥੇ ਬੈਠੇ ਵਿਚਾਰੇ।
ਆ ਵਾਢਾ ਨਾ ਸੋਚੀਂ ਕੋ।
ਆ ਕੀ ਸੋਚੀ ਜਾਂਦਿਆ ਵਾ।
ਮੈਂ ਕਿਹਾ ਮੱਤ ਬੁੱਧ ਬਖਸ਼ੇ ਵਾਹਿਗੁਰੂ, ਸਾਨੂੰ ਵੀ ਤੇ ਤੁਹਾਨੂੰ ਵੀ।
ਉਹ ਤੇ ਬਖਸ਼ਣੀ ਬਖਸ਼ਣੀ ਆ। ਕੁੜੀਆ, ਤੌਲੀਆ ਲੈ ਕੇ ਤੇ ਰਾਮ ਰਹੀਮ ਹੀ ਲੱਗਣ ਡਿਆ ਈ।
ਸਾਲਿਓ।
ਓਏ ਲਾ ਗੁਰੂਆ, ਇੱਧਰ ਲਾ ਓਏ।
Photo, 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 photo ਕਰੀ।
ਉਹਨੇ ਕੈਮਰੇ ਬੰਦ ਕਰਤਾ ਈ। ਓਏ। ਹੋ ਗਈ ਆ, ਹੋ ਗਈ, ਹੋ ਗਈ। ਵੀਡੀਓ ਅੜ ਗਈ, ਵੀਰਾਂ ਦੇ ਮੂੰਹ ਟੱਟੇ ਗਏ ਆ ਪੂਰੀ ਤੇ ਉਧਰ ਬਾਬਾ ਜੀ ਆਹ ਸੰਗਤ ਨਾਲ ਸੇਵਾ ਕਰ ਰਹੀ ਆ।
ਇਹ ਬਾਬਾ ਜੀ ਉੱਥੋਂ ਮੰਗਾਇਆ ਗਿਆ, ਉੱਥੋਂ ਸਿੱਧਾ ਸੰਗਤ ਆ ਬਾਬਾ ਜੀ।
ਵੀਰ ਮਾਂ ਸਾਹਿਬ ਤੋਂ। ਹਾਲੇ ਰੇਂਜ ਉੱਡ ਗਈ। ਇਹ ਵੀਰ ਮਾਂ ਤੋਂ ਆਈ ਸੰਗਤ। ਤੇ ਵੀਰ ਜੀ, ਇੱਥੇ ਆਪਾਂ ਕਰਦੇ ਆਂ ਵਲੌਗ ਖਤਮ। ਆਪਾਂ ਮਿਲਦੇ ਆਂ ਨਵੇਂ ਵਲੌਗ ਦੇ ਵਿੱਚ। ਕੱਲ੍ਹ ਫੇਰ ਨਵਾਂ ਵਲੌਗ ਆਉਣਾ ਨਗਰ ਕੀਰਤਨ ਦਾ। ਤੇ ਆਹ ਵਲੌਗ ਦੀ ਇੱਥੇ ਸਮਾਪਤੀ ਹੁੰਦੀ ਆ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੁਹਾਡੇ ਅੱਗੇ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ। ਤੇ ਲਵ you. ਤੇ ਸੇਵਾ ਦੀ ਸਮਾਪਤੀ ਹੋ ਗਈ, ਹੁਣ ਆਪਾਂ ਕੱਲ੍ਹ ਮਿਲਦੇ ਆਂ।